ਸ਼ਹੀਦ ਭਾਈ ਮੋਤੀ ਰਾਮ ਜੀ ਮਹਿਰਾ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਬਟਾਲਾ, ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਫਿਰੋਜ਼ਪੁਰ, ਜਥੇਦਾਰ ਬਾਬਾ ਰਾਜ ਸਿੰਘ ਜੀ ਰਾਜਸਥਾਨ ਵਾਲੇ, ਬਾਬਾ ਹਰਪਾਲ ਸਿੰਘ ਜੀ ਰਾਜਸਥਾਨ।
ਗੁਰੂ ਗੋਬਿੰਦ ਸਿੰਘ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਰਾਂ ਜਾਵੇ, ਨਿਹਾਲ ਜਾਵੇ, ਬਾਬਾ ਜੀਵਨ ਸਿੰਘ ਜਰਨੈਲ ਜੀ ਦੇ ਮਨ ਨੂੰ।
ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਕੋਟ ਜਮਨਾ, ਜਥੇਦਾਰ ਬਾਬਾ ਬਲਬੀਰ ਸਿੰਘ ਜੀ ਰਾਜਸਥਾਨ, ਮਿਸਲ ਭਾਈ ਸੁੱਖਾ ਸਿੰਘ ਜੀ, ਭਾਈ ਪ੍ਰਤਾਪ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਸ਼ਰਮਾ ਤਰਨਾ ਦਲ। ਬੇਨਤੀ ਹੈ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਸ਼ਰਮਾ ਤਰਨਾ ਦਲ, ਜਥੇਦਾਰ ਬਾਬਾ ਸੁੱਚਾ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਬੇਨਤੀ ਹੈ ਭਾਈ, ਮੈਂ ਬੇਨਤੀ ਕਰਾਂ।
ਬਾਬਾ ਸਤਨਾਮ ਸਿੰਘ ਜੀ ਮੰਗਾ ਜੀ ਲੁਧਿਆਣਾ, ਬਾਬਾ ਭਜਨ ਸਿੰਘ ਜੀ, ਬਾਬਾ ਭਜਨ ਸਿੰਘ ਜੀ ਅਨੰਦਪੁਰ ਸਾਹਿਬ, ਬਾਬਾ ਧਰਮ ਸਿੰਘ ਜੀ ਸ਼ਹੀਦੀ ਬਾਗ ਚਮਕੌਰ ਸਾਹਿਬ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਬਾਬਾ ਬਲਬੀਰ ਸਿੰਘ ਜੀ ਤਰਨਾ ਦਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਸਤਿ
ਬਾਬਾ ਗੁਰਮੀਤ ਸਿੰਘ ਜੀ ਤਰਨਾ ਦਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ।
ਬਾਬਾ ਗੁਰਮੀਤ ਸਿੰਘ ਜੀ ਤਰਨਾ ਦਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ।
ਗਿਆਨੀ ਮਨਦੀਪ ਸਿੰਘ ਜੀ, ਗਿਆਨੀ, ਜਿਨ੍ਹਾਂ ਨੂੰ ਭਾਈ ਸਰੋਪਾ ਮਿਲ ਗਿਆ, ਪਿੱਛੇ ਹੋ ਜਾਓ, ਉਹ ਪਿੱਛੇ ਹੋ ਜਾਓ। ਗਿਆਨੀ ਮਨਦੀਪ ਸਿੰਘ ਜੀ,
ਵਿਦਿਆਰਥੀ।
ਪ੍ਰਗਟ ਸਿੰਘ ਜੀ, ਪ੍ਰਗਟ ਸਿੰਘ ਜੀ ਮਜੀਠਾ ਰੋਡ, ਸ਼ਮਸ਼ੇਰ ਸਿੰਘ ਜੀ ਬਾਲੇਵਾਲ, ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਬਾਬਾ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜੋ ਦਲਾਂ ਦੇ ਜੋ ਮੁਖੀ ਹਨ ਕੁਝ, ਉਹਨਾਂ ਦਾ ਸਨਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ। ਨਾਮ ਲਵਾਂਗਾ, ਆਪਾਂ ਸਾਰਿਆਂ ਨੇ ਕਾਹਲੀ ਨਹੀਂ ਪਾਉਣੀ, ਬਹੁਤ ਹੀ ਪਿਆਰ ਦੇ ਨਾਲ, ਆਰਾਮ ਨਾਲ ਇੱਕ ਇੱਕ ਕਰਕੇ ਆਉਣਾ ਹੈ ਤੇ ਆਪਾਂ ਇਹ ਜਿਹੜਾ ਸਨਮਾਨ ਹਾਸਲ ਕਰਨਾ ਹੈ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਬਾਬਾ ਮੇਜਰ ਸਿੰਘ ਜੀ, ਮੁਖੀ ਤਖਤ
ਸਾਰੀਆਂ ਹੀ ਜਥੇਬੰਦੀਆਂ ਜਥੇਦਾਰਾਂ ਨੂੰ ਇਕੱਠਿਆਂ ਕਰਕੇ ਇਸ ਪਾਵਨ ਪਵਿੱਤਰ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਔਰ ਭਾਈ ਮੇਜਰ ਸਿੰਘ ਜੀ ਸੋਢੀ, ਇਹਨਾਂ ਦੇ ਸਮੁੱਚੇ ਹੀ ਦਲ ਪੰਥਾਂ ਵੱਲੋਂ ਕਰਵਾਏ ਜਾ ਰਹੇ ਨੇ। ਸਾਰੇ ਹੀ ਸੰਗਤ ਨੂੰ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਆਪ
ਜੋ ਸਿੰਘ ਸਾਹਿਬ ਜੀ ਨੇ ਸੰਦੇਸ਼ ਭੇਜਿਆ, ਉਹ ਆਪ ਜੀ ਦੇ ਸਨਮੁਖ ਰੱਖ ਰਿਹਾ। ਮਹਾਨ ਸ਼ਹੀਦ ਸਤਿਕਾਰਯੋਗ ਬਾਬਾ ਜੀਵਨ ਸਿੰਘ ਜੀ ਰੰਗਰੇਟਾ, ਜਿਨ੍ਹਾਂ ਨੇ ਸਿੱਖ
ਨਾਮ ਲੈ ਕਰਕੇ ਆਪ ਸੰਗਤਾਂ ਦੇ ਨਾਲ ਉਹਨਾਂ ਦੇ ਨਾਮਾਂ ਦੀ ਸਾਂਝਾਂ ਪਾਉਣਗੇ ਔਰ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ, ਉਹ ਸਾਰਿਆਂ ਨੂੰ ਸਨਮਾਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ, ਜਿਨ੍ਹਾਂ ਨੇ ਆਪ ਗੁਰੂ ਕੀਆਂ ਸਿੱਖ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ।
ਜਦੋਂ ਪੜਾਅ ਦਰ ਪੜਾਅ ਹੁੰਦੇ ਕੁਝ ਦਿਨਾਂ ਪਿੱਛੋਂ ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਪਹੁੰਚੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸੀਸ ਦਾ ਸੰਸਕਾਰ ਚੰਦਨ ਦੀ ਚਿਖਾ ਸਜਾ ਕਰਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜੀ ਵਿਖੇ ਕੀਤਾ ਗਿਆ। ਸਤਿਗੁਰ ਸਾਹਿਬਾਂ ਜੀ ਦੇ ਸ਼ੀਸ਼ ਦਾ ਸੰਸਕਾਰ ਹੋ ਰਿਹਾ ਸੀ। ਭਾਈ ਜੀਵਨ ਸਿੰਘ ਜੀ ਜੋ ਵੈਰਾਗ ਦੇ ਵਿੱਚ ਸਨ, ਸਾਰੀ ਸੰਗਤ ਤੋਂ ਪਿੱਛੇ ਖੜੇ ਸਨ। ਹੰਝੂਆਂ ਦੇ ਨਾਲ ਸਾਰਾ ਦਾੜ੍ਹਾ ਉਹਨਾਂ ਦਾ ਭਰਿਆ ਹੋਇਆ ਸੀ, ਗਿੱਲਾ ਹੋਇਆ ਸੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਵਾਜ਼ ਮਾਰ ਕੇ ਕੋਲ ਬੁਲਾਇਆ, ਗਲ ਵਕੜੀ ਵਿੱਚ ਲਿਆ, ਗਲੇ ਦੇ ਨਾਲ ਲਾਇਆ, ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਜਿਸ ਤਰ੍ਹਾਂ ਚਾਵਲਾ ਸਾਹਿਬ ਜੀ ਨੇ ਦੱਸਿਆ, ਇੱਕ ਬਿੰਦੀ ਪੁੱਤਰ ਹੁੰਦੇ ਨੇ, ਇੱਕ ਨਾਦੀ ਪੁੱਤਰ ਹੁੰਦੇ ਨੇ। ਜੇ ਭਾਈ ਜੀਵਨ ਸਿੰਘ ਜੀ ਨੇ ਸਤਿਗੁਰਾਂ ਦੇ ਨਾਲ ਇੰਨਾ ਪਿਆਰ ਕੀਤਾ ਔਰ ਗੁਰੂ ਸਾਹਿਬ ਜੀ ਨੇ ਵੀ ਇੰਨਾ ਪਿਆਰ ਕੀਤਾ ਕਿ ਜਿੰਨਾ ਚਿਰ ਸਰੀਰ ਕਰਕੇ ਭਾਈ ਜੀਵਨ ਸਿੰਘ ਜੀ ਸੰਸਾਰ ਦੇ ਵਿੱਚ ਰਹੇ, ਓਨਾ ਚਿਰ ਤੱਕ ਗੁਰੂ ਘਰ ਦੇ ਵਿੱਚੋਂ ਉਹਨਾਂ ਦਾ ਬਚਨ ਕਦੀ ਨਹੀਂ ਸੀ ਮੋੜਿਆ ਗਿਆ। ਕੋਈ ਵੀ ਗੱਲ ਹੁੰਦੀ ਸੀ, ਕੋਈ ਵੀ ਬਚਨ ਹੁੰਦਾ ਸੀ, ਗੁਰੂ ਘਰ ਦੇ ਵਿੱਚ ਉਹਨਾਂ ਦਾ ਬਚਨ ਹਮੇਸ਼ਾ ਮੰਨਿਆ ਜਾਂਦਾ ਸੀ, ਸਤ ਬਚਨ ਕੀਤਾ ਜਾਂਦਾ ਸੀ। ਇੰਨਾ ਪਿਆਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਉਹਨਾਂ ਦੇ ਨਾਲ ਕੀਤਾ। ਉਹਨਾਂ ਦਾ ਅੱਜ ਆਪਾਂ ਸਾਰੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਮਹਾਨ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ। ਮੈਂ ਧੰਨਵਾਦ ਕਰਦਾ ਹਾਂ ਸ਼੍ਰੀਮਾਨ ਸੰਤ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਹੁਣਾਂ ਦਾ, ਜਿਨ੍ਹਾਂ ਨੇ ਇਹ ਮਹਾਨ ਉਪਰਾਲਾ ਕੀਤਾ, ਸਾਰੀਆਂ ਹੀ ਜਥੇਬੰਦੀਆਂ ਜਥੇਦਾਰਾਂ ਨੂੰ ਇਕੱਠਿਆਂ ਕਰਕੇ ਇਸ ਪਾਵਨ ਪਵਿੱਤਰ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਉੱਤੇ ਜੋ ਮਹਾਨ ਗੁਰਮਤਿ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਭਾਈ ਮੇਜਰ ਸਿੰਘ ਜੀ ਸੋਢੀ ਇਹਨਾਂ ਦੀ ਸਮੁੱਚੇ ਹੀ ਦਲ ਪੰਥਾਂ ਵੱਲੋਂ ਕਰਵਾਏ ਜਾ ਰਹੇ ਨੇ। ਸਾਰੀ ਹੀ ਸੰਗਤ ਨੂੰ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਆਪ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤਪਾਨ ਨਹੀਂ ਕੀਤਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਸਿੰਘ ਸਿੰਘਣੀਆਂ ਸਜੋ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਹੋਰਾਂ ਦਾ ਔਰ ਉਹਨਾਂ ਦੇ ਨਾਲ ਆਏ ਹੋਏ ਜਥੇਦਾਰਾਂ ਦਾ ਸਿਰਪਾਓ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਦਾਸ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਉਹਨਾਂ ਨੂੰ ਬੇਨਤੀ ਕਰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਐਸੇ ਮਹਾਨ ਮਹਾਂਪੁਰਖ, ਮਹਾਨ ਸ਼ਹੀਦ, ਗੁਰੂ ਸਾਹਿਬ ਜੀ ਦੇ ਅਤੀ ਪਿਆਰੇ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਸਮੁੱਚੇ ਹੀ ਖਾਲਸਾ ਪੰਥ ਵੱਲੋਂ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਹੀ ਪ੍ਰਬੰਧ ਵੱਲੋਂ ਅੱਜ ਮਹਾਨ ਗੁਰਮਤਿ ਸਮਾਗਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਦੀਵਾਨ ਹਾਲ ਦੇ ਵਿੱਚ ਸ਼ਾਮਾਂ ਵੇਲੇ ਤੋਂ ਗੁਰਮਤਿ ਸਮਾਗਮਾਂ ਦੀ ਆਰੰਭਤਾ ਹੋਈ ਹੈ ਔਰ ਵੱਖ-ਵੱਖ ਗੁਰੂ ਘਰ ਦੇ ਕੀਰਤਨੀਏ ਸਿੰਘਾਂ ਵੱਲੋਂ, ਵਿਦਵਾਨ ਜਨਾਂ ਵੱਲੋਂ ਗੁਰਬਾਣੀ ਜੀ ਦਾ ਸ਼ਬਦ ਕੀਰਤਨ ਔਰ ਗੁਰਮਤਿ ਵਿਚਾਰਾਂ ਸਰਵਣ ਕਰਵਾ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਔਰ ਕੱਲ੍ਹ ਦੇ ਰੋਜ਼ ਤੋਂ ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘ ਸਾਹਿਬਾਨ, ਨਿਸ਼ਾਨਚੀ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਆਰੰਭ ਹੋਏ ਔਰ ਕੱਲ੍ਹ ਸ਼ਾਮ ਨੂੰ ਉਹ ਸਾਰੇ ਨਗਰ ਕੀਰਤਨ ਜਿਹੜੇ ਸਨ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਪਹੁੰਚੇ। ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਸਮਾਗਮ ਕਰਵਾਏ ਜਾ ਰਹੇ ਨੇ, ਉੱਥੇ ਬਾਬਾ ਜੀ ਦੇ, ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦੇ ਤਪ ਸਥਾਨ ਜੋ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੇ ਬਿਲਕੁਲ ਨੇੜੇ ਹੈ, ਸ੍ਰੀ ਆਨੰਦਪੁਰ ਸਾਹਿਬ ਜੀ ਵਿਖੇ, ਉੱਥੇ ਵੀ ਬਾਬਾ ਤੀਰਥ ਸਿੰਘ ਜੀ ਹੁਰਾਂ ਵੱਲੋਂ ਜੋ ਇਹ ਮਹਾਨ ਗੁਰਮਤਿ ਸਮਾਗਮ ਹਰ ਸਾਲ ਕਰਵਾਏ ਜਾਂਦੇ ਨੇ, ਬੇਅੰਤ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ। ਬਾਬਾ ਜੀ ਦੇ ਇਸ ਮਹਾਨ ਪਵਿੱਤਰ ਦਿਹਾੜੇ ਦੀਆਂ ਸਮੁੱਚੀਆਂ ਹੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਨਮਾਨਯੋਗ ਸਿੱਖ ਪੰਥ ਦੇ ਮਹਾਨ ਤਖਤ ਸਰਮੌਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਨੂੰ ਪੰਥਕ ਰੁਝੇਵੇਂ ਹੋਣ ਕਰਕੇ ਅੱਜ ਇੱਥੇ ਨਹੀਂ ਪਹੁੰਚ ਸਕੇ, ਲੇਕਿਨ ਉਹਨਾਂ ਨੇ ਆਪਣਾ ਸੰਦੇਸ਼ ਇੱਥੇ ਪੁੱਜਦਾ ਕੀਤਾ। ਦਾਸ ਨੂੰ ਹੁਕਮ ਕੀਤਾ ਕਿ ਇਹ ਸੰਦੇਸ਼ ਜਿਹੜਾ ਹੈ ਹਰ ਦੇ ਦਰਮਿਆਨ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹਜ਼ੂਰੀ ਦੀ ਸੇਵਾ ਵਿੱਚ ਬਿਤਾਈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਗੁਰਮਤਿ ਦੇ ਪ੍ਰਚਾਰ ਲਈ ਪਟਨਾ ਸਾਹਿਬ ਜਾ ਕੇ ਟਿਕਾਣਾ ਕੀਤਾ ਤਾਂ ਭਾਈ ਸਦਾਨੰਦ ਜੀ ਦਾ ਪਰਿਵਾਰ ਵੀ ਉਹਨਾਂ ਦੇ ਨਾਲ ਹੀ ਗਿਆ ਸੀ। ਇਸ ਤਰ੍ਹਾਂ ਭਾਈ ਜੈਤਾ ਜੀ ਨੇ ਪਟਨਾ ਸਾਹਿਬ ਵਿਖੇ ਗੁਰਮੁਖੀ, ਗੁਰਬਾਣੀ, ਸ਼ਸਤਰ ਵਿੱਦਿਆ ਪ੍ਰਾਪਤ ਕੀਤੀ। ਪੰਜਾਬੀ, ਹਿੰਦੀ, ਬ੍ਰਿਜ ਭਾਸ਼ਾ, ਸੰਸਕ੍ਰਿਤ, ਅਰਬੀ, ਫਾਰਸੀ ਆਦਿ ਭਾਸ਼ਾਵਾਂ ਦਾ ਵੀ ਗਿਆਨ ਹਾਸਲ ਕੀਤਾ ਅਤੇ ਸੰਗੀਤ ਦੀ ਸਿੱਖਿਆ ਵੀ ਗ੍ਰਹਿਣ ਕੀਤੀ। ਉਪਰੰਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਭਾਈ ਸਦਾਨੰਦ ਜੀ ਦਾ ਪਰਿਵਾਰ ਸ੍ਰੀ ਅਨੰਦਪੁਰ ਸਾਹਿਬ ਆ ਗਿਆ। ਸੰਨ 1675 ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਜ਼ਮੀਨ ਦੀ ਆਜ਼ਾਦੀ ਅਤੇ ਤਿਲਕ ਜੰਜੂ ਦੀ ਰਾਖੀ ਲਈ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ੀਸ਼ ਕਟਾ ਕੇ ਦਿੱਤੀ ਸ਼ਹਾਦਤ ਤੋਂ ਉਪਰੰਤ ਭਾਈ ਜੈਤਾ ਜੀ ਹਕੂਮਤੀ ਜ਼ੁਲਮ ਦੀਆਂ ਜੋ ਤੱਤੀਆਂ ਹਵਾਵਾਂ ਦੇ ਬਾਵਜੂਦ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਅਗੰਮੀ ਕਿਰਪਾ ਨਾਲ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਹਨਾਂ ਦੀ ਇਸ ਬਹਾਦਰੀ ਤੇ ਦ੍ਰਿੜਤਾ ਤੇ ਪ੍ਰਸੰਨ ਹੋ ਕੇ ਇਹ ਵਰ ਦਿੱਤਾ ਸੀ ਕਿ ਰੰਗਰੇਟੇ ਗੁਰੂ ਕੇ ਬੇਟੇ। ਸੋ ਅੱਜ ਦਾਸ ਬਾਬਾ ਮੇਜਰ ਸਿੰਘ ਜੀ ਅਤੇ ਜੋ ਬਾਕੀ ਸਾਰੇ ਦਲਾਂ ਦੇ ਮੁਖੀਆਂ ਦਾ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਇਕਜੁੱਟ ਹੋ ਕੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਹੈ। ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਭਵਿੱਖ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਲ ਕੇ ਆਪਾਂ ਇਹ ਦਿਹਾੜਾ ਮਨਾਉਂਦੇ ਰਹਾਂਗੇ। ਗੁਰੂ ਪੰਥ ਦਾ ਦਾਸ ਰਘਬੀਰ ਸਿੰਘ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸੋ ਉਹਨਾਂ ਵੱਲੋਂ ਇਹ ਸੰਦੇਸ਼ ਜੋ ਹਾਜ਼ਰ ਹੋਇਆ। ਸੋ ਬਹੁਤ ਬਹੁਤ ਧੰਨਵਾਦ। ਮੈਂ
ਅੱਜ ਮੱਧਪੁਰ ਇੱਕ ਮੇਰਾ ਖਿਆਲ ਆਪਣੇ ਹਾਈ ਕੋਰਟ ਦੇ ਵਿੱਚ ਪਈ ਸੀ, ਮੈਨੂੰ ਹੁਣ I don't ਮੇਰਾ ਵਿੱਚ ਪਈ ਮੋਬਾਈਲ ਦੇ। ਉਹਨਾਂ ਨੇ ਕਿਹਾ ਵੀ ਇਹਦੇ ਤੇ ਤੇਜ਼ੀ ਦੇ ਨਾਲ ਜਿਹੜੀ ਇਹਨੂੰ ਰਿਲੀਜ਼ ਨਹੀਂ ਕਰਨਾ ਚਾਹੀਦਾ, ਇਹਨੂੰ ਚੰਗੀ ਤਰ੍ਹਾਂ ਵਾਚ ਲੈਣਾ ਚਾਹੀਦਾ। ਇੱਕ ਹਾਈ ਕੋਰਟ ਦਾ ਸ਼ਾਇਦ ਡਿਸੀਜਨ ਆਇਆ, ਮੇਰੇ ਹਾਲੇ ਧਿਆਨ 'ਚ ਨਹੀਂ ਆਇਆ, ਪਰ ਮੈਂ ਠੋਕ ਵਜਾ ਕੇ ਕਹਿੰਦਾ ਵੀ ਬਿਲਕੁਲ ਇਹ ਫਿਲਮ ਜਿਹੜੀ ਇਹ ਬੈਨ ਕਰਨੀ ਚਾਹੀਦੀ, ਤੇ ਜੇ ਨਾ ਬੈਨ ਕੀਤੀ ਤਾਂ ਫਿਰ ਅਸੀਂ ਜ਼ਰੂਰ ਬੈਨ ਕਰਾਂਗੇ।
ਨਿਰਦੇਸ਼ਕ ਨੇ ਮੰਗ ਕੀਤੀ ਕਿ ਐਸਜੀਪੀਸੀ ਕੋਈ ਵਫਦ ਬਣਾ ਕੇ ਇੱਕ ਪਹਿਲਾਂ ਇਹਦਾ
ਅਸੀਂ ਇਹ ਫਿਲਮ ਬਣਾਉਣ ਤੋਂ ਪਹਿਲਾਂ ਦੇਖਣਾ ਸੀ, ਇਹ ਸਾਡਾ ਐਕਸਪੀਰੀਅੰਸ ਹੈ, ਜਦੋਂ ਅਸੀਂ ਬਣਾ ਵੀ ਦਿੰਦੇ ਹਾਂ, ਉਹ ਫੇਰ ਵੀ ਕੋਈ ਨਾ ਕੋਈ ਸਿਨੈਰੀਓ ਵਿੱਚ ਬਣਾ ਦਿੰਦੇ ਆ ਜਿਹਦੇ ਨਾਲ ਲੋਕਾਂ 'ਚ ਕੁੜੱਤਣ ਪੈਦਾ ਹੁੰਦੀ।
ਕਨਸਪੀਰੇਸੀ ਹੈ ਜਾਣਬੁੱਝ ਕੇ ਜਿਹੜੀ।
ਕਨਸਪੀਰੇਸੀ ਸਾਹਮਣੇ ਦੀਂਹਦੀ ਆ ਤੁਹਾਡੇ, ਕਿ ਤੁਹਾਨੂੰ ਬਿਹਤਰ ਪਤਾ ਸਾਰਿਆਂ ਨੂੰ।
ਪ੍ਰਧਾਨ ਜੀ, ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਨੂੰ ਜਿਹੜੀਆਂ ਵੱਡੀਆਂ ਵਕਾਰੀ ਪ੍ਰੀਖਿਆਵਾਂ ਹੁੰਦੀਆਂ, ਉਹਨਾਂ 'ਚ ਬੜੀ ਬੜੀ ਨਮੋਸ਼ੀ ਹੁੰਦੀ ਆ, ਪਰ ਸ਼੍ਰੋਮਣੀ ਕਮੇਟੀ ਹਾਲੇ ਤੱਕ ਕੋਈ ਨਹੀਂ ਕਰ ਸਕੀ।
ਉਹਦੇ ਲਈ ਉਹ ਉਹਦੇ ਲਈ MMS Bedi ਸਾਡੇ ਹਾਈ ਕੋਰਟ ਦੇ ਆਪਣੇ ਸੁਪਰੀਮ ਕੋਰਟ ਪਟੀਸ਼ਨ ਪਾ ਰਹੇ ਆ, ਜਿਹੜੇ ਹਾਈ ਕੋਰਟ ਦੇ ਆਪ ਜੱਜ ਵੀ ਰਹੇ, ਉਹ ਸਾਰੀ ਤਿਆਰ ਆ। ਤਾਂ ਮੇਰੇ ਖਿਆਲ ਇੱਕ ਦੋ ਨੇ ਫਾਈਲ ਹੋ ਗਈ ਆ ਜਾਂ ਹਾਲੇ ਮੈਨੂੰ ਇਨਫੋਰਮੇਸ਼ਨ ਨਹੀਂ, ਜਾਂ ਉਹ ਹੋ ਜਾਊਗੀ।
ਸ਼ੁਰੂ ਕੀਤੀ ਸੀ, ਐਦਾਂ ਦੀ ਕੋਈ ਤੁਸੀਂ ਵੀ ਡਿਮਾਂਡ ਕਰਦੇ ਜੀ ਵੀ ਸੰਗਤ ਨੂੰ ਜ਼ਰੂਰ ਜਿੱਦਾਂ ਉਹ ਆਏ ਆ ਇੱਥੋਂ ਸਾਡੇ ਵੀ ਜਾਣ, ਸਾਡੇ ਪੰਜਾਬ 'ਚ ਵੀ ਬਹੁਤ ਸਾਰੇ ਨੇ ਜਿਨ੍ਹਾਂ ਨੇ ਨਹੀਂ ਦੇਖੇ ਪੰਜ ਤਖਤ।
ਦੇਖੋ, ਬੇਨਤੀ ਇਹ ਆ ਕਿਉਂਕਿ ਸੈਂਟਰ ਦੀ ਸਰਕਾਰ ਆ ਤੇ ਕਾਰਜ ਜਿਹੜੇ ਆ ਰੇਲਵੇ ਦਾ ਮਹਿਕਮਾ ਉਹਨਾਂ ਦਾ ਆ, ਤੇ ਅਸੀਂ ਤਾਂ ਕਰਦੇ ਕਹਿੰਦੇ, ਅਸੀਂ ਤਾਂ ਪਹਿਲਾਂ ਵੀ ਜਦੋਂ ਸਾਡੀ ਅਕਾਲੀ ਸਰਕਾਰ ਸੀ ਅਸੀਂ ਤਦ ਵੀ ਪੰਜਾਂ ਤਖਤਾਂ ਨੂੰ ਲਿਜਾਂਦੇ ਰਹੇ। ਇਹ ਕੋਈ ਨਵੀਂ ਨਹੀਂ ਗੱਲ ਸ਼ੁਰੂ ਕੀਤੀ, ਇਹ ਤਾਂ ਹਮੇਸ਼ਾ ਹੀ ਰਹੀ ਆ ਗੱਲ, ਤੇ ਚਲੋ ਜੇ ਸ਼ੁਰੂ ਕੀਤੀ ਤਾਂ ਉਹ ਵੀ ਕੋਈ ਮਾੜੀ ਗੱਲ ਨਹੀਂ।
ਡਿਮਾਂਡ ਵੀ ਹੈ ਸਾਡੀ
ਐਮਰਜੈਂਸੀ ਫਿਲਮ ਨੂੰ ਲੈ ਕੇ ਜਿਹੜੀ
ਸਤਿਗੁਰਾਂ ਦੀ ਪਵਿੱਤਰ ਯਾਦ ਦੇ ਵਿੱਚ 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ ਤੇ ਉਹਦੇ ਵਿੱਚ ਵੱਖ-ਵੱਖ ਸਥਾਨਾਂ ਤੋਂ ਜਿਹੜੇ ਇਤਿਹਾਸਕ ਸਥਾਨ ਨੇ ਉਹਨਾਂ ਤੋਂ ਵੀ ਨਗਰ ਕੀਰਤਨ ਜਾ ਰਹੇ, ਤੇ ਇੱਥੇ ਵੀ ਇਹਨੇ ਉਪਰਾਲਾ ਕੀਤਾ ਆਪਣੇ ਅਨੰਦਪੁਰ ਸਾਹਿਬ ਤੋਂ ਚਾਵਲਾ ਜੀ ਨੇ, ਉਹ ਸਾਡਾ ਦੂਜਾ ਵੀ ਮੈਂਬਰ ਆ ਮੇਰਾ, ਉਹਨਾਂ ਦੇ ਆਪਣੇ ਭਿੰਡਰ ਸਾਹਿਬ, ਸਮੂਹਿਕ ਤੌਰ 'ਤੇ ਸਾਰੇ ਇੱਥੋਂ ਦੇ ਉਚੇਚੇ ਤੌਰ 'ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਇਹ ਵੀ ਆਪਣੇ 8 ਤਰੀਕ ਨੂੰ ਉਸ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ 7 ਨੂੰ ਮੋਹਾਲੀ
7 ਨੂੰ।
ਇੱਕ ਨਾ ਜੀ ਰਵਨੀਤ ਸਿੰਘ ਬਿੱਟੂ ਨੇ।
ਵਿਖੇ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜੈਤਾ ਜੀ ਜਿਨ੍ਹਾਂ ਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਉਸ ਪਵਿੱਤਰ ਦਿੱਲੀ ਦੀ ਧਰਤੀ ਤੋਂ ਸਤਿਗੁਰਾਂ ਦਾ ਸੀਸ ਲੈ ਕੇ ਪੜਾਅ ਦਰ ਪੜਾਅ ਇਸ ਧਰਤੀ 'ਤੇ ਪਹੁੰਚੇ। ਸਤਿਗੁਰੂ ਜੀ ਨੇ ਉਹਨਾਂ ਨੂੰ ਮਾਣ ਵੀ ਬਹੁਤ ਵੱਡਾ ਬਖਸ਼ਿਸ਼ ਕੀਤਾ। ਅੰਮ੍ਰਿਤ ਛਕਣ ਤੋਂ ਬਾਅਦ ਬਾਬਾ ਜੀਵਨ ਸਿੰਘ ਜੀ ਦੇ ਨਾਂ ਦੇ ਨਾਲ ਉਹਨਾਂ ਨੂੰ ਮੁਖਾਤਬ ਹੁੰਦੇ ਰਹੇ। ਸੋ ਮੈਂ ਸਮਝਦਾ ਅੱਜ ਅਜੋਕੇ ਯੁੱਗ ਦੀ ਵੀ ਜੇ ਗੱਲ ਕਰਾਂ, ਉਸ ਵੇਲੇ ਦੀ ਵੀ ਗੱਲ ਕਰਾਂ, ਕਿਉਂਕਿ ਸਤਿਗੁਰੂ ਜੀ ਆਪ ਪੰਜ ਭੌਤਿਕ ਸਰੀਰ ਦੇ ਤੌਰ 'ਤੇ ਵਿਚਰਦੇ ਸੀ ਤੇ ਜਿਸ ਜਿਸ ਸਰੀਰ 'ਤੇ ਵੀ ਹੱਥ ਰੱਖਿਆ
ਅੱਗੇ
ਉਹ ਸੋਨੇ ਵਾਂਗੂ ਫਿਰ ਚਮਕ ਕੇ ਉੱਠਿਆ।
ਬਸ ਹੁਣ ਆ ਜਾਓ ਪ੍ਰਧਾਨ ਜੀ, ਤੁਸੀਂ ਆ ਤਾਂ ਜਾਓਗੇ।
ਸੋ ਬਾਬਾ ਜੀਵਨ ਸਿੰਘ ਜੀ ਦੀ ਪਵਿੱਤਰ ਯਾਦ ਦੇ ਵਿੱਚ ਆਪਾਂ ਅੱਜ ਉਸ ਸਮਾਗਮ ਦੇ ਵਿੱਚ ਸਮੁੱਚਾ ਖਾਲਸਾ ਪੰਥ ਤੇ ਖਾਸ ਕਰਕੇ ਨਿਹੰਗ ਸਿੰਘਾਂ ਦੀਆਂ ਸਮੂਹ ਜਥੇਬੰਦੀਆਂ, ਬਾਬਾ ਮੇਜਰ ਸਿੰਘ ਜੀ ਸੋਢੀ ਤੇ ਉਹਨਾਂ ਦੇ ਨਾਲ ਸਾਰੇ ਸਾਥੀ ਇਹ ਪਿਛਲੇ ਸਾਲ ਤੋਂ ਉਪਰਾਲਾ ਕੀਤਾ। ਹੋਰ ਵੀ ਜਥੇਬੰਦੀਆਂ ਮਨਾਉਂਦੀਆਂ, ਪਰ ਇਹ ਨਿਹੰਗ ਸਿੰਘ ਜਿਹੜੇ ਆ ਵੱਡਾ ਸਮਾਗਮ ਬਾਬਾ ਜੀ ਦੀ ਯਾਦ ਵਿੱਚ ਜਿਹੜਾ ਇੱਥੇ ਮਨਾਉਂਦੇ।
ਪ੍ਰਧਾਨ ਜੀ, ਹਰਿਆਣਾ ਦੇ ਵਿੱਚ ਜਿਹੜਾ ਪਰੋਲ ਦਿੱਤੀ ਜਾ ਰਹੀ ਸੀਗੀ ਵਾਰ-ਵਾਰ, ਜਿਹੜਾ ਰਾਮ ਰਹੀਮ ਨੂੰ ਉਹਨੂੰ ਟਿਕਟ ਦੇ ਦਿੱਤੀ ਜੀ ਭਾਜਪਾ ਨੇ, ਕੀ ਕਹੋਗੇ ਜਿਹੜਾ ਵਾਰ-ਵਾਰ ਇਸ ਤਰ੍ਹਾਂ ਦਾ?
ਦੇਖੋ, ਇਹ ਤਾਂ ਹੁਣ ਬਿੱਲੀ ਜਿਹੜੀ ਆ ਉਹ ਥੈਲਿਓਂ ਬਾਹਰ ਆ ਗਈ ਆ। ਇਹੋ ਹੀ ਅਸੀਂ ਕਹਿੰਦੇ ਸੀ ਕਿ ਵਾਰ-ਵਾਰ ਪਰੋਲ ਦੇ ਕੇ ਜੇ ਜੇਲ੍ਹ ਮੈਨੂਅਲ ਵੀ ਬਦਲਣਾ ਸੀ ਤੇ ਉਹ ਜੇਲ੍ਹ ਮੈਨੂਅਲ ਕਿਉਂ ਬਦਲਿਆ ਗਿਆ? ਉਹ ਇੱਕ ਬੰਦੇ ਕਰਕੇ ਬਦਲਿਆ ਗਿਆ। ਤੇ ਸਾਨੂੰ ਤਾਂ ਪਹਿਲਾਂ ਹੀ ਖਾਸਾ ਸੀ ਵੀ ਇਹ ਸਾਰਾ ਕੁਝ ਜੋ ਕੁਝ ਕਰ ਰਹੇ ਆ, ਇਹ ਰਾਜਨੀਤੀ ਲਈ ਕਰ ਰਹੇ, ਤਾਂ ਹੁਣ ਪ੍ਰੂਵ ਹੋ ਗਈ ਗੱਲ ਸਾਰੀ।
ਇੱਕ ਜਿਹੜਾ ਨਗਰ ਕੀਰਤਨ ਦੇ।